Vaisakhi ਦੇ ਸੰਬੰਧ ਵਿੱਚ, ਵਿਸਾਖ ਦੇ ਮਹੀਨੇ ਦੇ ਸੰਬੰਧ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ, ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਨੇ ਵਿਸਾਖ ਭਲਾ, ਭਲਾ ਦਾ ਅਰਥ ਹੁੰਦਾ ਚੰਗਾ। ਸਤਿਗੁਰ ਕਹਿੰਦੇ ਨੇ ਵਿਸਾਖ ਭਲਾ ਹੈ ਮਹੀਨਾ ਇਹ, ਕਿਹਦੇ ਕਰਕੇ? ਸ਼ਾਖਾਂ ਵੇਸ ਕਰੇ। ਜਦੋਂ ਆਪਾਂ ਵਿਸਾਖ ਮਹੀਨੇ ਦੇ ਸੰਧੀ ਛੇਦ ਕਰਦੇ ਹਾਂ ਜਾਂ vaisakhi ਨੂੰ ਸੰਧੀ ਛੇਦ ਕਰਦੇ ਹਾਂ ਤੇ ਦੋ ਲਫ਼ਜ਼ ਬਣ ਜਾਂਦੇ ਹਨ, ਵੇਸ ਪਲੱਸ ਸ਼ਾਖ। ਵੇਸ ਦਾ ਮਤਲਬ ਹੁੰਦਾ ਪਹਿਰਾਵਾ, ਸ਼ਾਖ ਦਾ ਮਤਲਬ ਹੁੰਦਾ ਟਾਹਣੀ। ਜਿਹੜੀ ਦਸੰਬਰ ਤੇ ਜਨਵਰੀ ਮਹੀਨੇ ਦੇ ਅੰਦਰ ਜਿਤਨੇ ਵੀ ਤਮਾਮ ਰੁੱਖ ਨੇ, ਉਹ ਰੁੱਖ ਆਪਣੇ ਪੱਤੇ ਪੱਤਝੜ ਦੇ ਕਾਰਨ ਸੁੱਟ ਦਿੰਦੇ ਨੇ। ਜਿਹੜੇ ਵੀ ਦਰਖਤ ਪੱਤੇ ਸੁੱਟ ਦਿੰਦੇ ਨੇ, ਫਿਰ ਉਹਨਾਂ ਦੀ ਪਹਿਚਾਣ ਜਿਹੜੀ ਆ ਨਾ, ਉਹ ਗਵਾਚ ਜਾਂਦੀ ਹੈ। ਦਰਖਤ ਦੇ ਪੱਤਿਆਂ ਤੋਂ ਸਾਨੂੰ ਪਹਿਚਾਣ ਹੋ ਜਾਂਦੀ ਆ ਵੀ ਆਹ ਫਲਾਨਾ ਦਰਖਤ ਹੈ। ਪਰ ਜਿਵੇਂ ਇਹ ਪੱਤਝੜ ਦਾ ਮੌਸਮ ਖਤਮ ਹੁੰਦਾ, ਬਸੰਤ ਦੀ ਰੁੱਤ ਆਉਂਦੀ ਹੈ ਤੇ ਬਸੰਤ ਦੀ ਰੁੱਤ ਦੇ ਵਿੱਚ ਫਿਰ ਉਹਨਾਂ ਦਰਖਤਾਂ ਨੂੰ ਨਵੇਂ ਪੱਤੇ ਜਿਹੜੇ ਨੇ ਉਹ ਆ ਜਾਂਦੇ ਨੇ। ਸਤਿਗੁਰ ਕਹਿੰਦੇ ਨੇ ਇਹ ਵਿਸਾਖ ਦੇ ਮਹੀਨੇ ਦੇ ਅੰਦਰ ਜਿਹੜੀਆਂ ਸ਼ਾਖਾਵਾਂ ਨੇ ਦਰਖਤ ਦੀਆਂ, ਟਾਹਣੀਆਂ ਨੇ, ਉਹਨਾਂ ਟਾਹਣੀਆਂ ਨੂੰ ਵੇਸ ਪੱਤੇ ਆ ਜਾਂਦੇ ਨੇ ਤੇ ਜਿੱਥੇ ਤਮਾਮ ਚਾਰੇ ਪਾਸੇ ਹਰਿਆਵਲ ਹੈ, ਬਸੰਤ ਦੀ ਰੁੱਤ, ਖੇੜੇ ਦੀ ਰੁੱਤ ਹੈ, ਤੇ ਸਤਿਗੁਰ ਕਹਿੰਦੇ ਨੇ ਵੀ ਧੰਨ ਦੇਖੇ ਹਰ ਦੁਆਰ। ਧੰਨ ਕਹਿੰਦੇ ਨੇ ਇਸਤਰੀ ਨੂੰ। ਇਸਤਰੀ ਜਿਹੜੀ ਆ ਉਹ ਆਪਣੇ ਦਵਾਰ ਤੇ ਖਲੋ ਕੇ ਵੇਖਦੀ ਹੈ। ਧੰਨ ਦੇਖੇ ਹਰ ਦਵਾਰ ਆਵੋ ਦਇਆ ਘਰੇ, ਵੀ ਮਾਲਕ ਕਿਰਪਾ ਕਰਕੇ ਮੇਰੇ ਘਰ ਵਿੱਚ ਆ ਜਾਵੇ। ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਇੱਕ ਇਸਤਰੀ ਰੂਪ ਦੇ ਵਿੱਚ ਮਰਦ ਔਰ ਔਰਤ ਦੋਨਾਂ ਨੂੰ ਰੱਖ ਕੇ ਉਸ ਪਰਮੇਸ਼ਰ ਨੂੰ ਪਤੀ ਮੰਨ ਕੇ, ਠਾਕਰ ਮੰਨ ਕੇ, ਮਾਲਕ ਮੰਨ ਕੇ ਗੱਲ ਕੀਤੀ ਹੈ। ਸਤਿਗੁਰੂ ਜੀ ਕਹਿੰਦੇ ਨੇ ਹਰੇਕ ਜੀਵ ਜਿਹੜਾ ਇਹ ਲੋਚਦਾ ਹੈ ਮੇਰੇ ਹਿਰਦੇ ਘਰ ਦੇ ਅੰਦਰ ਉਹ ਪਰਮਾਤਮਾ ਵਸ ਜਾਵੇ। ਜਦੋਂ ਉਹ ਇੱਛਾ ਰੱਖਦੀ ਹੈ, ਧੰਨ ਦੇਖੇ ਹਰ ਦੁਆਰ ਆਵੋ ਦਇਆ ਕਰੇ, ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੋਲੋਂ, ਤੇਰੇ ਤੋਂ ਬਿਨਾ ਮੇਰਾ ਕੋਈ ਅੱਧੀ ਕੌਡੀ ਮੁੱਲ ਜਿਹੜਾ ਹੈ ਨਾ ਉਹ ਵੀ ਨਹੀਂ ਰਹਿ ਜਾਂਦਾ ਤੇਰੇ ਤੋਂ ਬਿਨਾ ਐ ਮਾਲਕ।
ਪਰ ਜਿੱਦਣ ਤੂੰ ਹਿਰਦੇ ਦੇ ਵਿੱਚ ਵਸ ਜਾਣਾ ਏ, ਤੇ ਸਤਿਗੁਰ ਮਹਾਰਾਜ ਕਹਿੰਦੇ ਲੱਗੇ, ਕੀਮਤ ਕੌਣ ਕਰੇ ਤੁਧ ਭਾਵਾਂ। ਜੇ ਤੈਨੂੰ ਮੈਂ ਚੰਗਾ ਲੱਗਣ ਲੱਗ ਪਵਾਂ ਤੇ ਫਿਰ ਮੇਰੀ ਕੋਈ ਕੀਮਤ ਨਹੀਂ ਪਾ ਸਕਦਾ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੈ ਢੋਲੋ। ਕਿਉਂਕਿ ਜਦੋਂ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਵਸ ਗਿਆ, ਪਰਮੇਸ਼ਰ ਵਸ ਗਿਆ, ਤੇ ਸਤਿਗੁਰੂ ਜੀ ਦੀ ਬਾਣੀ ਇਹ ਗੱਲ ਕਹਿੰਦੀ ਆ, ਫਿਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਨਾ, ਉਹ ਕਿਸੇ ਸੋਨੇ ਨੂੰ ਦਾਨ ਕਰਿਆ ਨਹੀਂ ਮਿਲਦਾ, ਕਿਉਂਕਿ ਪਰਮੇਸ਼ਰ ਦਾ ਨਾਮ ਬੜਾ ਕੀਮਤੀ ਹੈ। ਜੇ ਕੋਈ ਮਨੁੱਖ ਕਹੇ ਵੀ ਮੈਂ ਸੋਨਾ ਦੇ ਦੇਵਾਂ ਤੇ ਉਹਨੂੰ ਦੇਣ ਦੇ ਨਾਲ ਪਰਮੇਸ਼ਰ ਦਾ ਨਾਮ ਪ੍ਰਾਪਤ ਕਰ ਲਵਾਂ, ਤੇ ਸਤਿਗੁਰੂ ਜੀ ਕਹਿਣ ਲੱਗੇ ਨਹੀਂ ਮਿਲਦਾ। ਕੰਚਨ ਸਿਉ ਪਾਈਏ ਨਹੀਂ ਤੋਲ। ਤੋਲ ਦਾ ਮਤਲਬ ਬਰਾਬਰ, ਕੰਚਨ ਦਾ ਮਤਲਬ ਸੋਨਾ। ਜੇ ਕੋਈ ਸੋਨੇ ਦੇ ਬਰਾਬਰ ਕਹੇ ਵੀ ਪਰਮੇਸ਼ਰ ਦਾ ਨਾਮ ਮਿਲ ਜਾਵੇ, ਤੇ ਸਤਿਗੁਰ ਕਹਿਣ ਲੱਗੇ ਨਹੀਂ ਮਿਲਦਾ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਜੇ ਪਰਮੇਸ਼ਰ ਦਾ ਨਾਮ ਪ੍ਰਾਪਤ ਕਰਨਾ ਹੈ ਤੇ ਇੱਕੋ ਢੰਗ ਹੈ, ਆਪਣੇ ਮਨ ਨੂੰ ਜਿਹੜਾ ਹੈ ਨਾ ਉਹ ਗੁਰੂ ਚਰਨਾਂ ਵਿੱਚ ਅਰਪਣ ਕਰਨਾ ਪਏਗਾ, ਫਿਰ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਤੇ ਜਦੋਂ ਨਾਮ ਦੀ ਦਾਤ ਪ੍ਰਾਪਤ ਹੁੰਦੀ, ਸਤਿਗੁਰ ਕਹਿਣ ਲੱਗੇ ਫਿਰ ਕੋਈ ਕੀਮਤ ਨਹੀਂ ਪਾ ਸਕਦਾ। ਤੇਰੇ ਤੋਂ ਬਿਨਾਂ ਅੱਧੀ ਕੌਡੀ ਮੁੱਲ ਨਹੀਂ, ਤੇ ਜੇ ਤੂੰ ਵਸ ਜਾਵੇ ਤੇ ਕੋਈ ਕੀਮਤ ਨਹੀਂ ਪਾ ਸਕਦਾ, ਫਿਰ ਅਮੁੱਲ ਹੋ ਜਾਂਦਾ ਹੈ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ। ਦੂਰ ਨਾ ਜਾਣਾ ਅੰਤਰ ਮਾਣਾ, ਹਰ ਕਾ ਮਹਿਲ ਪਛਾਣਾ। ਫਿਰ ਮੈਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਐ ਮਾਲਕ ਤੂੰ ਤੇ ਹਰ ਇੱਕ ਥਾਂ ਦੇ ਉੱਤੇ ਹੈ, ਤੂੰ ਦੂਰ ਦੁਰਾਡੇ ਨਹੀਂ ਹੈ, ਤੂੰ ਮੇਰੇ ਅੰਗ ਸੰਗ ਵਸਦਾ ਹੈ। ਤੇ ਸਤਿਗੁਰ ਕਹਿਣ ਲੱਗੇ ਨਾਨਕ vaisakhi ਪ੍ਰਭ ਪਾਵੈ। ਹੇ ਨਾਨਕ, ਉਹ ਵਿਸਾਖ ਦੇ ਮਹੀਨੇ ਦੇ ਅੰਦਰ ਇਸ vaisakhi ਦੇ ਪੁਰਬ ਦੇ ਉੱਤੇ ਸਤਿਗੁਰ ਕਹਿੰਦੇ ਨੇ ਉਹ ਜੀਵ ਜਿਹੜਾ ਹੈ ਨਾ ਪਰਮੇਸ਼ਰ ਨੂੰ ਪਾ ਲੈਂਦਾ ਹੈ, ਜਿਨ੍ਹਾਂ ਨੇ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਸੁਮੇਲ ਕਰ ਦਿੱਤਾ। ਨਾਨਕ vaisakhi ਪ੍ਰਭ ਪਾਵੈ, ਸੁਰਤ ਸ਼ਬਦ ਮਨ ਮਾਨਾ। ਜਿਨ੍ਹਾਂ ਨੇ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਜਿਹੜਾ ਸੀ ਉਹ ਜੋੜ ਲਿਆ, ਤੇ ਸ਼ਬਦ ਦੇ ਵਿੱਚ ਸੁਰਤ ਨੂੰ ਜੋੜਿਆ ਹੀ ਪ੍ਰਾਪਤੀ ਹੁੰਦੀ ਹੈ, ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਉਹਨਾਂ ਦੇ ਵਾਸਤੇ ਵਿਸਾਖ ਭਲਾ ਹੈ ਜਿਨ੍ਹਾਂ ਨੇ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਜੋੜ ਲਿਆ। ਤੇ ਖਿਆਲ ਕਰਨਾ, ਜਿਵੇਂ ਦਰਖਤ ਇਸ ਸਮੇਂ ਦੇ ਦੌਰਾਨ vaisakhi ਦੇ ਇਸ ਮਹੀਨੇ ਦੇ ਅੰਦਰ ਸ਼ਾਖਾਂ ਵੇਸ ਕਰ ਲੈਂਦਾ ਹੈ, ਸਤਿਗੁਰ ਮਹਾਰਾਜ ਕਹਿਣ ਲੱਗੇ ਤੂੰ ਵੀ ਆਪਣੇ ਜੀਵਨ ਦੇ ਅੰਦਰ ਗੁਣਾਂ ਰੂਪੀ ਵੇਸ ਜਿਹੜਾ ਹੈ ਨਾ ਉਹ ਧਾਰਨ ਕਰ ਲੈ। ਪਰ ਖਿਆਲ ਕਰਨਾ, ਆਪਾਂ ਆਮ ਵੇਖਦੇ ਹਾਂ ਉਸ ਦਰਖਤ ਨੂੰ ਪੱਤੇ ਆਉਂਦੇ ਨੇ ਜਿਨ੍ਹਾਂ ਦੀਆਂ ਟਾਹਣੀਆਂ ਹਰੀਆਂ ਹੁੰਦੀਆਂ ਨੇ। ਜਿਹੜੇ ਦਰਖਤ ਸੁੱਕ ਜਾਂਦੇ ਨੇ, ਫਿਰ ਭਾਵੇਂ ਕੋਈ ਪੱਤਝੜ ਦੀ ਮੌਸਮ ਹੋਵੇ ਤੇ ਭਾਵੇਂ ਬਸੰਤ ਦਾ ਮੌਸਮ ਹੋਵੇ, ਉਹ ਦਰਖਤ ਸੁੱਕੇ ਜਿਹੜੇ ਨੇ, ਜਿਨ੍ਹਾਂ ਦੇ ਅੰਦਰ ਰਸ ਨਹੀਂ ਹੈ, ਜਿਨ੍ਹਾਂ ਦੀਆਂ ਟਾਹਣੀਆਂ ਹਰੀਆਂ ਨਹੀਂ, ਅੰਦਰੋਂ ਰਸ ਨਹੀਂ ਹੈ, ਉਹਨਾਂ ਦਾ ਵੇਸ ਨਹੀਂ ਬਣਦਾ, ਉਹਨਾਂ ਨੂੰ ਪੱਤੇ ਨਹੀਂ ਆਉਂਦੇ। ਯਾਦ ਰੱਖਿਓ, ਜੇ ਮਨੁੱਖ ਵੀ ਪਰਮੇਸ਼ਰ ਦੇ ਗੁਣਾਂ ਤੋਂ ਵਿਹੂਣਾ ਏ, ਉਹਦੇ ਅੰਦਰ ਗੁਣ ਨਹੀਂ ਪੈਦਾ ਹੋਵਣਗੇ, ਉਹ ਵੀ ਗੁਣਾਂ ਰੂਪੀ ਵੇਸ ਜਿਹੜਾ ਹੈ ਨਾ ਉਹ ਪੈਦਾ ਨਹੀਂ ਕਰ ਸਕੇਗਾ, ਕਿਉਂਕਿ ਮਨੁੱਖ ਦੇ ਸਿਰ ਉੱਪਰ ਕੋਈ ਜ਼ਿੰਮੇਵਾਰੀ ਲੱਗੀ ਹੋਈ ਹੈ। ਦੁਨੀਆ ਦੇ ਅੰਦਰ ਜਿਤਨੀਆਂ ਵੀ ਤਮਾਮ ਜੀਵ ਜੰਤੂ ਨੇ, ਜਿਤਨੀਆਂ ਵੀ ਜੂਨਾਂ ਨੇ, ਯਾਦ ਰੱਖਿਓ ਉਹਨਾਂ ਦੇ ਸਿਰ ਜ਼ਿੰਮੇਵਾਰੀ ਨਹੀਂ ਹੈ। ਕੋਈ ਵੀ ਪੰਛੀ ਲੈ ਲਓ, ਤੋਤਾ ਲੈ ਲਓ, ਕੋਈ ਗਾਂ ਮੱਝ ਲੈ ਲਓ, ਉਹਨਾਂ ਦੇ ਸਿਰ ਜ਼ਿੰਮੇਵਾਰੀ ਨਹੀਂ। ਉਹਨਾਂ ਦੇ ਅੰਦਰ ਜੇ ਇੱਕ ਗੁਣ ਹੈ, ਤੋਤਾ ਤੁਸੀਂ ਰੱਖੋ, ਉਹਨੂੰ ਬੋਲਣਾ ਸਿਖਾ ਦਿਓ, ਵੱਧੋ ਵੱਧ ਬੋਲਣਾ ਸਿੱਖ ਜਾਏਗਾ। ਗਧਾ ਲੈ ਲਓ, ਉਹਦਾ ਕੰਮ ਭਾਰ ਢੋਣਾ ਏ, ਉਹ ਭਾਰ ਢੋਂਦਾ ਹੀ ਜੰਮਦਾ ਏ ਤੇ ਆਖਰ ਮਰ ਜਾਂਦਾ ਏ। ਗਾਂ ਲੈ ਲਓ, ਮੱਝ ਲੈ ਲਓ, ਬੱਕਰੀ ਲੈ ਲਓ, ਉਹਨਾਂ ਦਾ ਗੁਣ ਇੱਕ ਹੈ ਵੀ ਉਹ ਦੁੱਧ ਦਿੰਦੇ ਨੇ। ਜੀਵਨ ਦੇ ਆਰੰਭ ਤੋਂ ਲੈ ਕੇ ਅਖੀਰ ਤੱਕ ਉਹ ਦੁੱਧ ਹੀ ਦਿੰਦੇ ਨੇ, ਆਖਰ ਸੰਸਾਰ ਤੋਂ ਚਲੇ ਜਾਂਦੇ ਨੇ। ਪਰ ਮਨੁੱਖ ਦੇ ਸਿਰ ਜ਼ਿੰਮੇਵਾਰੀ ਹੈ, ਤੇ ਜ਼ਿੰਮੇਵਾਰੀ ਇਹ ਹੈ ਵੀ ਇਹ ਮਾਲਕ ਦੇ ਨਾਲ ਇੱਕਮਿਕ ਵੀ ਹੋ ਸਕਦਾ ਹੈ। ਮਾਲਕ ਵਾਲੇ ਪਾਸੇ ਨੂੰ, ਪਰਮੇਸ਼ਰ ਵਾਲੇ ਪਾਸੇ ਨੂੰ ਕਦਮ ਪੁੱਟੇਗਾ ਤੇ ਪਰਮੇਸ਼ਰ ਦਾ ਰੂਪ ਹੋ ਜਾਏਗਾ। ਪਰ ਜੇ ਚੰਗੇ ਗੁਣਾਂ ਤੋਂ, ਪਰਮੇਸ਼ਰ ਦੀ ਇਬਾਦਤ ਤੋਂ ਬਿਨਾਂ ਇਹ ਕਦਮ ਪਿੱਛੇ ਪੱਟੇਗਾ ਤੇ ਯਾਦ ਰੱਖਿਓ ਇਹ ਸ਼ੈਤਾਨ ਵੀ ਬਣ ਸਕਦਾ ਹੈ। ਇਹ ਹੁਣ ਮਨੁੱਖ ਦੇ ਜੀਵਨ ਦੇ ਅੰਦਰ ਆ ਵੀ ਉਹਨੇ ਸ਼ੈਤਾਨ ਬਣਨਾ ਹੈ ਜਾਂ ਫਿਰ ਉਹਨੇ ਭਗਵਾਨ ਬਣਨਾ ਹੈ, ਇਹ ਮਨੁੱਖ ਦੀ ਮਰਜ਼ੀ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੂੰ ਪਰਮੇਸ਼ਰ ਦਾ ਰੂਪ ਹੋ ਸਕਦਾ ਹੈ ਜਦੋਂ ਤੂੰ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਲਿਆ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਬਚਨ ਅਸੀਂ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ ਨੇ ਵੀ ਜਿਨ੍ਹਾਂ ਨੇ ਵੀ ਪਰਮੇਸ਼ਰ ਨੂੰ ਧਿਆਇਆ, ਜੋ ਪ੍ਰਾਣੀ ਨਿਸ ਦਿਨ ਭਜੇ ਰੂਪ ਰਾਮ ਤਿਹ ਜਾਨ। ਨਿਸ ਦਿਨ ਦਾ ਮਤਲਬ ਹਰ ਰੋਜ਼, ਭਜੇ ਦਾ ਮਤਲਬ ਸਿਮਰਨਾ। ਜਦੋਂ ਕੋਈ ਵੀ ਪ੍ਰਾਣੀ, ਕੋਈ ਵੀ ਮਨੁੱਖ ਹਰ ਰੋਜ਼ ਪਰਮੇਸ਼ਰ ਨੂੰ ਯਾਦ ਕਰਦਾ ਹੈ ਨਾ, ਤੇ ਸਤਿਗੁਰ ਕਹਿਣ ਲੱਗੇ ਉਹ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ। ਜੋ ਪ੍ਰਾਣੀ ਨਿਸ ਦਿਨ ਭਜੇ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ। ਹਰੀ ਦਾ ਜਨ, ਹਰੀ ਦਾ ਸੇਵਕ ਤੇ ਹਰੀ ਦੇ ਵਿਚਕਾਰ ਫਿਰ ਕੋਈ ਫਰਕ ਨਹੀਂ ਰਹਿੰਦਾ, ਉਹ ਇੱਕ ਹੋ ਜਾਂਦੇ ਨੇ। ਸਤਿਗੁਰ ਮਹਾਰਾਜ ਕਹਿਣ ਲੱਗੇ ਤੂੰ ਵੀ ਹਰੀ ਦਾ ਰੂਪ ਹੋ ਸਕਦਾ ਏ, ਪਰ ਕਦੋਂ? ਜਦੋਂ ਤੂੰ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਲਿਆ। ਤੇ ਸ਼ਬਦ ਦੇ ਵਿੱਚ ਸੁਰਤ ਨੂੰ ਜੋੜਨ ਦੇ ਵਾਸਤੇ ਸਤਿਗੁਰੂ ਮਹਾਰਾਜ ਨੇ ਜਿਹੜਾ ਸੀ ਉਹ ਆਰੰਭਤਾ ਕੀਤੀ ਹੈ, ਕਿਉਂਕਿ ਸਿੱਖੀ ਜਿਹੜੀ ਹੈ ਉਹ ਤਲਵੰਡੀ ਤੋਂ ਚੱਲ ਕੇ ਤਲਵੰਡੀ ਤੱਕ ਪਹੁੰਚਦੀ ਹੈ।